ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੇ ਲਈ ਤੇ ਪੰਜਾਬ ਦੇ ਲੋਕਾਂ ਲਈ ਪੰਜਾਬ ਦੇ ਮਜ਼ਦੂਰ ਵਰਗ ਲਈ ਪੰਜਾਬ ਦੇ ਵਾਜਮਾ ਲਈ ਮੇਰੇ ਵਾਸਤੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਇਹ ਬਹੁਤ ਵੱਡੀ ਚੌਕੀ ਹੈ ਮੈਂ ਗੈਰੀ ਸਾਹਿਬ ਨੂੰ ਇਸ ਜ਼ਿੰਮੇਵਾਰੀ ਮਿਲਣ ਤੇ ਲੱਖ ਲੱਖ ਵਧਾਈ ਦਿੰਦਾ ਕਿਉਂਕਿ ਇਹ ਗੈਰ ਸੰਗਠਿਤ ਮਜ਼ਦੂਰ ਨੇ ਉਹ ਮਜ਼ਦੂਰ ਮੰਡਰੇ ਕਾ ਮਜ਼ਦੂਰ ਵੀ ਨੇ ਉਹ ਮਜ਼ਦੂਰ ਬਚਾਰੇ ਰਿਕਸ਼ਾ ਚਾਲਕ ਜਿਹੜੇ ਵੀ ਮਜ਼ਦੂਰੀ ਕਰਨ ਵਾਲੇ ਰੋਗਾ ਫੈਕਟਰੀਆਂ ਚ ਮਜ਼ਦੂਰੀ ਕਰਦੇ ਰਹੇ ਹੋਰ ਨੇ ਉਹ ਸਾਰਾ ਮਤਲਬ ਮੋਸਟਲੀ ਮੈਂ ਸਮਝਦਾ ਕਿ ਸਾਰੇ ਹੀ ਅਸੀਂ ਮਜ਼ਦੂਰ ਆ ਤੋ ਮਜ਼ਦੂਰ ਵਰਗ ਜਿਹੜਾ ਹੈਗਾ ਉਹਦੀਆਂ ਮੁਸ਼ਕਲਾਂ ਦੇ ਸੰਬੰਧ ਚ ਉਹਨਾਂ ਦੇ ਹੱਲ ਲਈ ਅਸੀਂ ਯਤਨ ਕਰਨੇ ਆ ਮੈਂ ਰਾਹੁਲ ਗਾਂਧੀ ਜੀ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਕਿਹਾ ਹੈ ਕਿ ਮੈਂ ਚੋਣਾ ਜਿਹੜੀ ਕਾਂਗਰਸ ਪਾਰਟੀ ਚੋਂਦੀ ਹੈ ਕਿ ਕਮਜ਼ੋਰ ਤੇ ਗਰੀਬ ਵਰਗ ਦੇ ਲੋਕਾਂ ਨੂੰ ਮੈਂ ਸਤਿਕਾਰਤ ਉਹਨਾਂ ਦੇ ਉੱਤੇ ਦੇਖਣਾ ਚਾਹਣਾ। ਕਾਂਗਰਸ ਪਾਰਟੀ ਦੀ ਜੀ ਸੋਚ ਹਮੇਸ਼ਾ ਹੀ ਗਰੀਬਾਂ ਦੇ ਪੱਖੀ ਰਹੀ ਹੈ। ਹਮੇਸ਼ਾ ਹੀ ਕਾਂਗਰਸ ਪਾਰਟੀ ਨੇ ਗਰੀਬਾਂ ਦੇ ਲਈ ਕੰਮ ਕੀਤਾ ਹੈ। ਤੇ ਪੰਜਾਬ 'ਚ ਰਾਹੁਲ ਗਾਂਧੀ ਜੀ ਦੀ ਸੋਚ ਮੁਤਾਬਕ ਇਹ ਸਾਰਾ ਕੰਮ ਕਰਨ ਦੀ ਰੂਪਰੇਖਾ ਰੱਖਣ ਉਸੇ ਇੱਕ ਉਭੰਸ। ਆਜਮੋ ਹਲ ਹਜ਼ਾਰ ਦੇਸ਼ ਦਾ ਸੰਵਿਧਾਨ ਖਤਰੀ। ਬਾਬਾਸਾ ਡਾਕਟਰ ਭੀਮਰੋ ਅੰਬੇਡਕਰ ਦਾ ਅਪਮਾਨ ਹੋਇਆ ਪਹਿਲਾਂ ਦੇਸ਼ ਦੀ ਪਾਰਲੀਮੈਂਟ ਰਾਜ ਸਭਾ ਦੇ ਵਿੱਚ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਜੀ ਵੱਲੋਂ ਕੀਤਾ ਗਿਆ ਉਸ ਹੋਮ ਮਿਨਿਸਟਰ ਦੇ ਬਿਆਨ ਤੋਂ ਉਤਸਾਹਤ ਹੋ ਕੇ ਮੈਂ ਸਮਝਾਂਬਰਸਾਰ ਵਾਲੀ ਜਿਹੜੀ ਘਟਨਾ ਹੈ ਉਹ ਵਾਪਰੀ ਅੱਜ ਕਹਿੰਦੇ ਸਰ ਇਹ ਪ੍ਰੈਸ ਕਾਨਫਰੰਸ ਕਿਸ ਸੰਬੰਧ ਦੇ ਵਿੱਚ ਮਲਾਈ ਗਈ ਹੈ ਸਭ ਤੋਂ ਪਹਿਲਾਂ ਤਾਂ ਮੈਂ ਕਿਰਨਜੀਤ ਸਿੰਘ ਹੈਰੀ ਆਰ ਚੇਅਰਮੈਨ ਗੈਰ ਸੰਘਟਿਤ ਮਜ਼ਦੂਰ ਤੇ ਮਲਾਜ਼ਮ ਕਾਂਗਰਸ ਪੰਜਾਬ ਗਾਮੇ ਚੇਅਰਮੈਨ ਨਿਯੁਕਤ ਕੀਤਾ ਹੈ ਉਹਦੇ ਲਈ ਮੈਂ ਕਾਂਗਰਸ ਦੇ ਪੰਜਾਬ ਪ੍ਰਧਾਨ ਬਿੰਦੀ ਸਿੰਘ ਰਾਜਵੜਿੰਗ ਜੀ ਦਾ ਸਾਡੇ ਕੇ ਕੇਸੀ ਦੇ ਚੇਅਰਮੈਨ ਡਾਕਟਰ ਉਦੀਤ ਰਾਜ ਜੀ ਉਹਨਾਂ ਦਾ ਤੇ ਵਿਸ਼ੇਸ਼ ਕਰਕੇ ਸਭ ਤੋਂ ਵੱਧ ਮੈਂ ਧੰਨਵਾਦੀਆਂ ਰਾਹੁਲ ਗਾਂਧੀ ਜੀ ਦਾ ਕਾਂਗਰਸ ਦੇ ਕੌਮੀ ਪ੍ਰਧਾਨ ਖੜਗੇ ਸਾਹਿਬ ਦਾ ਰਿੰਕਾ ਗਾਂਧੀ ਜੀ ਦਾ ਕੈਪਟਨ ਸੰਧੂ ਜੀ ਦਾ ਤੇ ਕਾਂਗਰਸ ਪਾਰਟੀ ਦੀ ਸਮੁੱਚੀ ਪੰਜਾਬ ਦੀ ਸਾਰੀ ਟੀਮ ਦਾ ਸਾਰੀ ਲੀਡਰਸ਼ਿਪ ਦਾ ਤੇ ਨਾਲ ਹੀ ਮੈਂ ਧੰਨਵਾਦੀਆਂ ਸਾਡੇ ਬਠਿੰਡਾ ਦੀ ਕਾਂਗਰਸ ਕਮੇਟੀ ਦਾ ਮੇਰੇ ਨਾਲ ਬੈਠੇ ਨੇ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਾਜਿੰਦਰ ਗਰਗੀ ਇਹਨਾਂ ਦਾ ਸਾਡੀ ਸਮੁੱਚੀ ਸਾਰੀ ਜ਼ਿਲ੍ਹਾ ਕਾਂਗਰਸ ਦਾ ਤੇ ਮੇਰੇ ਵਰਕਰਾਂ ਦਾ ਮੈਂ ਅਤੀ ਧੰਨਵਾਦੀ ਆ ਕਾਂਗਰਸ ਪਾਰਟੀ ਨੇ ਜੋ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਰਾਜਾ ਬੜਿੰਗ ਜੀ ਨੇ ਮੇਰੇ ਕੰਮ ਨੂੰ ਦੇਖ ਕੇ ਜਿਵੇਂ ਮੇਰਾ ਨਾਮ ਰეკਮੈਂਡ ਕਰਕੇ ਸਪੱਸ਼ ਕਰਕੇ ਭੇਜਿਆ ਤਾਂ ਕਾਂਗਰਸ ਹਾਈ ਕਮਾਂਡ ਨੇ ਮੇਰੇ ਦੇ ਭਰੋਸਾ ਕਰਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੇ ਲਈ ਤੇ ਪੰਜਾਬ ਦੇ ਲੋਕਾਂ ਲਈ ਪੰਜਾਬ ਦੇ ਮਜ਼ਦੂਰ ਵਰਗ ਲਈ ਪੰਜਾਬ ਦੇ ਮਜ਼ਮਮਾ ਲਈ ਮੇਰੇ ਵਾਸਤੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਇਹ ਬਹੁਤ ਵੱਡੀ ਚੁਣੌਤੀ ਹੈ ਕਿਉਂਕਿ ਜਿਹੜੇ ਗੈਰ ਸੰਗਠਿਤ ਮਜ਼ਦੂਰ ਨੇ ਉਹ ਮਜ਼ਦੂਰ ਮੰਰੇਗਾ ਮਜ਼ਦੂਰ ਵੀ ਨੇ ਉਹ ਮਜ਼ਦੂਰ ਵਿਚਾਰੇ ਅ ਰਿਕਸ਼ਾ ਚਾਲਕ ਜਿਹੜੇ ਵੀ ਮਜ਼ਦੂਰੀ ਕਰਨ ਵਾਲੇ ਲੋਕ ਆ ਫੈਕਟਰੀਆਂ 'ਚ ਮਜ਼ਦੂਰੀ ਕਰਦੇ ਰਹੇ ਹੋਰ ਨੇ ਉਹ ਸਾਰਾ ਮਤਲਬ ਮੋਸਟਲੀ ਮੈਂ ਸਮਝਦਾ ਕਿ ਸਾਰੇ ਹੀ ਅਸੀਂ ਮਜ਼ਦੂਰ ਆ ਤਾਂ ਮਜ਼ਦੂਰ ਵਰਗ ਜਿਹੜਾ ਹੈਗਾ ਉਹਦੇਆਂ ਮੁਸ਼ਕਲਾਂ ਦੇ ਸਬੰਧ ਚ ਉਹਨਾਂ ਦੇ ਹੱਲ ਲਈ ਅਸੀਂ ਯਤਨ ਕਰਨੇ ਆ ਮਜ਼ਦੂਰਾਂ ਨੂੰ ਤੇ ਮਜ਼ਦਮਾਂ ਨੂੰ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਤੋਂ ਜਾਣੂ ਕਰਵਾ ਕੇ ਕਾਂਗਰਸ ਪਾਰਟੀ ਦੇ ਨਾਲ ਜੋੜਨਾ ਕਿਉਂਕਿ ਅੱਜ ਦੇਸ਼ ਦੇ ਵਿੱਚ ਰਾਹੁਲ ਗਾਂਧੀ ਜੀ ਜਿਹੜਾ ਅੱਜ ਵੀ ਬਿਆਨ ਆਇਆ ਮੈਂ ਰਾਹੁਲ ਗਾਂਧੀ ਜੀ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਕਿਹਾ ਹੈ ਕਿ ਮੈਂ ਚੋਣਾ ਜਿਹੜੀ ਕਾਂਗਰਸ ਪਾਰਟੀ ਚੋਂ ਦੀ ਹੈ ਕਿ ਕਮਜ਼ੋਰ ਤੇ ਗਰੀਬ ਵਰਗ ਦੇ ਲੋਕਾਂ ਨੂੰ ਮੈਂ ਸਤਿਕਾਰ ਤਾਂ ਉਹਨਾਂ ਦੇ ਉੱਤੇ ਦੇਖਣਾ ਚਾਹਣਾ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਹਮੇਸ਼ਾ ਹੀ ਗਰੀਬਾਂ ਦੇ ਪੱਖੀ ਰਹੀ ਹੈ ਹਮੇਸ਼ਾ ਹੀ ਕਾਂਗਰਸ ਪਾਰਟੀ ਨੇ ਗਰੀਬਾਂ ਦੇ ਲਈ ਕੰਮ ਕੀਤਾ ਹੈ ਤੋ ਕਾਂਗਰਸ ਪਾਰਟੀ ਨੇ ਮੇਰੇ ਜਿੰਮੇਵਾਰੀ ਜਿਹੜੀ ਲਈ ਹੈ ਮੈਂ ਕੋਸ਼ਿਸ਼ ਕਰੂੰਗਾ ਪ੍ਰਮਾਤਮਾ ਸੱਚੇ ਪਾਤਸ਼ਾਹ ਬੈਗਰੂ ਕਿਰਪਾ ਕਰਨ ਕਿ ਮੈਂ ਜ਼ਿੰਮੇਵਾਰੀ ਨੂੰ ਤਾਂਦੇ ਨਾ ਨਾ ਮਾਸਕਣ ਕਿਉਂਕਿ ਅੱਜ ਦਾ ਜਿਹੜਾ ਮਾਹੌਲ ਹੈ ਅੱਜ ਮਾਹੌਲ ਹੈਗਾ ਦੇਸ਼ ਦਾ ਸੰਵਿਧਾਨ ਖਤਰੇ 'ਚ बाबासाह डॉक्टर भीमराव अंबेडकर ਦਾ અપમાન ਹੋਇਆ ਪਹਿਲਾ ਦੇਸ਼ ਦੀ ਪਾਰਲੀਮੈਂਟ ਰਾਜ ਸਭਾ ਦੇ ਵਿੱਚ ਦੇਸ਼ ਦੇ ਹੋਮ ਮਿਨਿਸਟਰ ਅਮੰਦ ਸਾਹਿਬ ਵੱਲੋਂ ਕੀਤਾ ਗਿਆ ਉਸ ਹੋਮ ਮਿਨਿਸਟਰ ਦੇ ਬਿਆਨ ਤੋਂ ਉਤਸਾਹਿਤ ਹੋ ਕੇ ਮੈਂ ਸਮਝਦਾ ਹਾਂ ਅੰਬਰਸਾਰ ਵਾਲੀ ਜਿਹੜੀ ਘਟਨਾ ਹੈ ਉਹ ਵਾਪਰੀ ਕਿ ਬਾਬਾ ਸਾਹਿਬ ਅੰਬेडकर ਦੇ ਬੁੱਤ ਨੂੰ ਛੇੜਛਾੜ ਕੀਤੀ ਗਈ ਤੋੜਨ ਦਾ ਯਤਨ ਕੀਤਾ ਗਿਆ ਭਾਵੇਂ ਬੁੱਤਾਂ ਨਾਲ ਛੇੜਛਾੜ ਕਰਕੇ ਇਸ ਸੰਵਿਧਾਨ ਦੀ ਵਿਚਾਰਧਾਰਾ ਨੂੰ ਤੋੜਿਆ ਨਹੀਂ ਜਾ ਸਕਦਾ ਬਾਬਾ ਸਾਹਿਬ ਅੰਬेडकर ਦੀ ਵਿਚਾਰਧਾਰਾ ਨੂੰ ਤੋੜਿਆ ਨਹੀਂ ਜਾ ਸਕਦਾ ਪਰਾਜੁ ਕੁਝ ਸ਼ਕਤੀਆਂ ਬਾਬਾ ਸਾਹਿਬ ਉਹ ਮਿਲ ਕਰਦੀ ਵਿਚਾਰਧਾਰਾ ਤੋਂ ਤੇ ਸਵਿਧਾਨ ਦੀ ਵਿਚਾਰਧਾਰਾ ਤੋਂ ਘਬਰਾਉਂਦੀਆਂ ਦੇਸ਼ ਦੇ ਵਿੱਚ ਨਫ਼ਰਤ ਫੈਲਾਉਣਾ ਚਾਹੁੰਦੀਆਂ ਜਿਹਦੇ ਚੁਣੌਤੀ ਰਾਹੁਲ ਗਾਂਧੀ ਜੀ ਤੇ ਪਿੰਕਾ ਗਾਂਧੀ ਜੀ ਤੇ ਖੜਗੇ ਸਾਹਿਬ ਸੋਨੀਆ ਗਾਂਧੀ ਜੀ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹ ਚੁਣੌਤੀਆਂ ਉਹਨੂੰ ਦੇ ਰਹੀ ਹੈ ਇਹਨਾਂ ਨੂੰ ਜਵਾਬ ਦੇ ਰਹੀ ਹੈ ਔਰ ਵਿਸ਼ੇਸ਼ ਕਰਕੇ ਮੈਂ ਇੱਥੇ ਧੰਨਵਾਦ ਕਰਨਾ ਚਾਹਾਂਗਾ ਕੇਸੀ ਬੈਨੂ ਗੋਪਾਲ ਜੀ ਦਾ ਜਿਹੜੇ ਆਲ ਇੰਡੀਆ ਦੇ ਸੰਗਠਨ ਦੇ ਸਾਡੇ ਚਰਨ ਸਕਤੀ ਨੇ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਮੇਰੇ ਮੋਢਾਂ ਤੇ ਪਾਉਣ ਦੇ ਲਈ ਵਿਸ਼ੇਸ਼ ਰੋਲਰਾਂ ਕੀਤਾ ਤੇ ਪਰ ਫਿਰ ਮੈਂ ਪ੍ਰੈਸ ਵਾਲੇ ਸਾਥੀਆਂ ਦਾ ਵੀ ਤੁਹਾਡਾ ਅਤੀ ਧਰਮਾਦੀਆਂ ਕਿ ਲੰਬੇ ਸਮੇਂ ਤੋਂ ਮੈਂ ਜਿਹੜੀ ਲੜਾਈ ਗਰੀਬਾਂ ਦੀ ਦਲਤਾਂ ਦੀ ਮਜ਼ਦੂਰਾਂ ਦੀ ਮੁਲਾਹਰਬਦ ਲੋਕਾਂ ਦੀ ਲੜਾਈ ਲੜੀ ਤੇ ਲੜਾਈ ਲੜ ਕੇ ਗਰੇਨਜੀਤ ਸਿੰਘ ਗਹਿਰੀ ਦੀ ਪਛਾਣ ਪ੍ਰੈਸ ਮੀਡੀਆ ਦੇ ਸਾਥੀਆਂ ਦੀ ਸਹਿਯੋਗ ਦੇ ਨਾਲ ਬਣੀ ਤੇ ਮੇਰੇ ਵਰਕ ਨੂੰ ਦੇਖਦੇ ਹੋਏ ਮੈਨੂੰ ਕਾਂਗਰਸ ਪਾਰਟੀ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਤੇ ਮੈਂ ਇਸ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾਉਂਗਾ ਔਰ ਕਾਂਗਰਸ ਪਾਰਟੀ ਦਾ ਝੰਡਾ ਅਸੀਂ ਬੁਲੰਦ ਕਰਾਂਗੇ ਮਜ਼ਦੂਰਾਂ ਮੁਲਾਜ਼ਮਾਂ ਤੇ ਹਰ ਵਰਗ ਦੇ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਲੜਾਈ ਲੜਾਂਗੇ ਤਕੜੇ ਹੋ ਕੇ ਕਾਂਗਰਸ ਪਾਰਟੀ ਨੂੰ ਵੀ ਤਕੜਾ ਕਰਾਂਗੇ ਪੰਜਾਬ ਨੂੰ ਅੱਜ ਦਾ ਜਿਹੜਾ ਮਾਹੌਲ ਹੈ ਇਸ ਮਾਹੌਲ ਦੇ ਮੁਤਾਬਕ ਪੰਜਾਬ ਨੂੰ ਬਚਾਉਣ ਲਈ ਵੀ ਕੰਮ ਕਰਾਂਗੇ ਔਰ ਮੈਨੂੰ ਬੜਾ ਅਫਸੋਸ ਹੈ ਦਲ ਦਾ ਕਿ ਸਾਡੇ ਦੇਸ਼ ਦਾ ਮੁੱਖ ਮੰਤਰੀ ਪੰਜਾਬ ਦਾ ਮੁੱਖ ਮੰਤਰੀ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਕਹਿੰਦੇ ਮੇਰਾ 26 ਇੰਚ ਦਾ ਸ਼ਪੰਜਾਇਤ ਦਾ ਸੀਨਾ ਤੇ ਅੱਜ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਅਮਰੀਕਾ ਤੋਂ ਗੋਰੇ ਇੱਥੇ ਆਉਣਗੇ ਇੰਨਾ ਬਦਲਾਅ ਸੀ ਪੈਦਾ ਕਰ ਦੇਣਗੇ ਪਰ ਬੜੀ ਸ਼ਰਮਨਾਕ ਗੱਲ ਜੁਈ ਹੈ ਕਿ ਉੱਥੋਂ ਅਮਰੀਕਾ ਤੋਂ ਸਾਡੇ ਭਾਰਤੀਆਂ ਨੂੰ ਸਾਡੇ ਪੰਜਾਬੀਆਂ ਨੂੰ ਹੱਤਕੜੀਆਂ ਲਾ ਕੇ ਜਹਾਜ਼ ਦੇ ਰਾਹੀਂ ਪੰਜਾਬ ਨੂੰ ਭੇਜ ਆ ਗਿਆ। ਤੇ ਇਹ ਬੜੀ ਸ਼ਰਮਨਾਕ ਗੱਲ ਹੈ। ਇਹ ਤੇ ਪੰਜਾਬ ਸਰਕਾਰ ਦਾ ਵੀ ਫੇਲਰ ਹੈ ਤੇ ਕੇਂਦਰ ਸਰਕਾਰ ਦਾ ਵੀ ਫੇਲਰ ਹੈ ਪਰ ਇਹਦੇ ਲਈ ਪ੍ਰਧਾਨ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੈਂ ਸਮਝਦਾ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿਉਂਕਿ ਜਿਹੜਾ ਬੱਚਿਆਂ ਦਾ ਅਪਮਾਨ ਹੱਥ ਗੜੀਆਂ ਲਾ ਕੇ ਇਸ ਤਰ੍ਹਾਂ ਪੇਸ਼ਣਾ ਇਹ ਜਿਹੜਾ ਅਪਮਾਨ ਹੋਇਆ ਇਹ ਮੈਂ ਸਮਝਦਾ ਪੰਜਾਬ ਦੇ ਸੁਭੂਤੇ ਦੇਸ਼ ਦੇ ਲੋਕਾਂ ਦਾ ਅਪਮਾਨ ਹੋਇਆ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਦੇ ਤੇ ਮਾਫੀ ਮੰਗਣੀ ਚਾਹੀਦੀ ਹੈ ਤੇ ਲੋਕਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਜੀ ਸਿੰਘ ਦੇਵ ਉਹਨਾਂ ਨੂੰ ਪੰਜਾਬ ਸਟੇਟ ਦਾ अनऑर्गेनाइज्ड कांग्रेस वर्कर्स ਤੇ এমਪਲੋਇਸ ਉਹਨਾਂ ਦਾ ਚੇਅਰਪਰਸਨ ਬਣਾਇਆ ਮੈਂ ਗੈਰੀ ਸਾਹਿਬ ਨੂੰ ਇਸ ਜ਼ਿੰਮੇਵਾਰੀ ਮਿਲਣ ਤੇ ਲੱਖ ਲੱਖ ਵਧਾਈ ਦਿੰਦਾ ਮੈਂ ਕਾਂਗਰਸ ਹਾਈ ਕਮਾਂਡ ਦਾ ਤੇ ਪੰਜਾਬ ਦੀ ਹਾਈ ਕਮਾਂਡ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਬਹੁਤ ਤਗੜੇ ਝਾਰੂ ਦੇ ਨੀਡਰ ਵਰਕਰ ਨੂੰ ਅੱਜ ਸੂਬੇ ਦੇ ਵਿੱਚ ਇਹ ਜ਼ਿੰਮੇਵਾਰੀ ਦਿੱਤੀ ਹੈ ਇਸ ਕਰਕੇ ਜਿੱਥੇ ਉਹਨਾਂ ਦਾ ਧੰਨਵਾਦ ਹੈ ਗਹਿਰੀ ਸਾਹਿਬ ਨੂੰ ਵੀ ਲੱਖ ਲੱਖ ਵਧਾਈ ਹੋਵੇ ਅੱਜ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਐਸ ਸੀ ਸੈਲ ਦੇ ਚੇਅਰਮੈਨ ਸੁਨੀਲ ਜੀ ਤੇ ਹੋਰ ਕਾਂਗਰਸ ਦੇ ਸਾਰੇ ਦਜਰਜਾ ਮਜਰਜਾ ਲੀਡਰ ਵਰਕਰ ਸਾਹਿਬਾਨ ਹਾਜ਼ਰ ਹੈ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਮੁੱਦਾ ਸੀ ਉਹ ਗਹਿਰੀ ਸਾਹਿਬ ਨੇ ਤੁਹਾਨੂੰ ਦੱਸਤਾ ਕਾਂਗਰਸ ਦੀ ਚੜ੍ਹਦੀ ਕਲਾ ਵਾਸਤੇ ਤੇ ਪੰਜਾਬ ਚ ਰਾਹੁਲ ਗਾਂਧੀ ਜੀ ਦੀ ਸੋਚ ਮੁਤਾਬਕ ਇਹ ਸਾਰਾ ਕੰਮ ਕਰਨ ਦੀ ਰੂਪਰੇਖਾ ਰੱਖਣ ਵਾਸਤੇ ਇੱਕ ਉਹ ਗਰਮਸ